ਲਵਾ ਕੇ ਉੱਧਰ ਮੈਂ ਜਿਹੜਾ ਮਿਲਣਾ ਬੂਆ, ਇਹ ਮਿਲਾਪ ਜ਼ਰੂਰ ਕਰਾ ਦਿਓ।
ਇਨਸ਼ਾਅੱਲਾ ਅੱਲਾਹ ਮਿਲਾਪ ਵੀ ਕਰੇਗਾ, ਕਿਉਂਕਿ ਜੇ ਅੱਲਾਹ ਤਾਲਾ ਨੇ ਇੱਥੇ ਤੱਕ ਸਾਡੀ ਕੋਸ਼ਿਸ਼ ਕਾਵਸ਼ ਜਿਹੜੀ ਹੈ ਅੱਲਾਹ ਨੂੰ ਮਨਜ਼ੂਰ ਸੀ ਤੇ ਹੋ ਗਈ ਆ। ਚਲੋ ਕਮ ਅਜ਼ ਕਮ ਅਸੀਂ ਸਾਹਮਣੇ ਨਹੀਂ ਬੈਠੇ, ਇੱਕ ਦੂਸਰੇ ਦੀ ਗੱਲ ਤੇ ਸੁਣ ਰਹੇ ਹਾਂ ਨਾ, ਗੱਲ ਕਰ ਤੇ ਰਹੇ ਹਾਂ ਨਾ। ਮਾਂ ਜੀ ਨੂੰ ਤੇ ਗੱਲ ਪਹੁੰਚ ਜਾਏਗੀ ਨਾ। ਔਰ ਭੈਣ ਜੀ ਕੋਲ ਤਾਂ ਤਸਵੀਰ ਵੀ ਚਲੀ ਗਈ ਆ ਆਪਣਾ ਚਾਚੇ ਹੋਰਾਂ ਦੀ।
ਹਾਂ, ਉਹਦਾ ਮਾਮਾ ਲੱਗਿਆ। ਹਾਂ।
ਸਾਡੇ ਤੇ ਚਾਚਾ ਜੀ ਲੱਗਦੇ ਸੀ। ਤੇ ਬਾਕੀ ਭੈਣ ਜੀ, ਇਹ ਤੁਹਾਡੀਆਂ ਦੁਆਵਾਂ ਹੀ ਨੇ। ਇਨਸ਼ਾਅੱਲਾ ਤਾਲਾ ਜੇ ਰੱਬ ਨੂੰ ਚਾਹਿਆ ਤਾਂ ਇਨਸ਼ਾਅੱਲਾ ਮੁਲਾਕਾਤ ਵੀ ਹੋਏਗੀ।
ਇਨਸ਼ਾਅੱਲਾ।
ਕਿਉਂਕਿ ਬਸ ਇਹ ਦੁਆ ਕਰੋ ਕਿ ਮਾਂ ਜੀ ਨੂੰ ਅੱਲਾਹ ਸਲਾਮਤ ਰੱਖੇ, ਤੰਦਰੁਸਤੀ ਦੇ, ਉਹਨਾਂ ਦੀ ਜ਼ਿੰਦਗੀ ਤੰਦਰੁਸਤੀ ਹੋਵੇ ਤੇ ਉਹਨਾਂ ਦੀ ਦੁਆਵਾਂ ਦੇ ਸਦਕੇ ਹੀ ਸਭ ਕੁਝ ਹੈ, ਕਿਉਂਕਿ 80 ਸਾਲ ਤੋਂ ਜਦੋਂ ਉੱਪਰ ਉਮਰ ਹੋ ਜਾਂਦੀ ਹੈ ਨਾ, ਅੱਲਾਹ ਤਾਲਾ ਉਹਦੀ ਹਰ ਦੁਆ ਹੀ ਕਬੂਲ ਕਰਦਾ ਹੈ।
ਇਨਸ਼ਾਅੱਲਾ। ਸਲਾਮਤ ਰੱਖੇ ਬਸ।
ਤੇ ਜਿਹੜੀ ਵੀ ਉਹ ਦੁਆ ਕਰਨਗੇ ਨਾ, ਸਾਡੇ ਹੱਕ 'ਚ ਇਨਸ਼ਾਅੱਲਾ ਕਬੂਲ ਹੋਏਗੀ। ਤੇ ਤੁਸੀਂ ਵੀ ਭੈਣ ਜੀ ਦੁਆਵਾਂ ਲਿਆ ਕਰੋ।
ਹਾਂਜੀ।
ਹਾਂ, ਇਹ ਜ਼ਰੂਰੀ ਹੈ।
ਕੋਈ ਸਾਨੂੰ ਭੈਣ ਦੀ ਨਾ ਕੋਈ ਦੋ ਚਾਰ ਬਾਤਾਂ ਹੋਰ ਉਧਰੋਂ ਆ ਜਾਣਗੀਆਂ, ਮੈਂ ਸੁਣ ਲਾਂ।
ਹਾਂਜੀ। ਹਾਂਜੀ, ਤੁਸੀਂ ਅਗਰ ਸਰਦਾਰ ਜੀ ਉਹਨਾਂ ਦੀ ਕੋਈ ਗੱਲਬਾਤ ਹੋ ਜਾਏ ਤੇ ਉਹ ਜ਼ਰਾ ਸਾਡੇ ਨਾਲ ਗੱਲ ਕਰਾ ਵੀ ਦਿਓ। ਮੈਂ ਹਾਲੀ ਬੈਠਾ ਹੋਇਆ ਇੰਤਜ਼ਾਰ ਦੇ ਵਿੱਚ, ਕਿਉਂਕਿ ਉਹਨਾਂ ਨੇ ਬਾਜੀ ਨੇ ਤਸਵੀਰ ਦੇਖ ਕੇ ਜਿਹੜੇ ਕਮੈਂਟਸ ਦਿੱਤੇ ਨੇ ਨਾ, ਉਹ ਰਾਣਾ ਸਾਹਿਬ ਨੇ, ਅਕਰਮ ਸਾਹਿਬ ਨੇ ਸੁਣੇ ਨੇ। ਔਰ ਬਹੁਤ ਸ਼ੁਕਰੀਆ ਤੁਹਾਡਾ। ਬਾਕੀ ਗੱਲਬਾਤ ਫਿਰ ਤੁਹਾਡੇ ਨਾਲ ਇਸ ਤੋਂ ਬਾਅਦ ਵੀ ਕਰਨੇ ਆ।
ਤੇ ਮੈਂ ਜਦੋਂ ਦੱਸਿਆ ਨਾ, ਜਦੋਂ ਮੈਨੂੰ ਪਤਾ ਲੱਗਿਆ ਨਾ, ਮੈਂ ਸਰਦਾਰ ਜੀ ਨੂੰ ਦੱਸਿਆ, ਮੈਂ ਕਿਹਾ ਸਰਦਾਰ ਜੀ, ਮੈਂ ਕਿਹਾ ਲਤੀਫ ਸਾਹਿਬ ਦਾ ਪਤਾ ਲੱਗ ਗਿਆ, ਬ੍ਰਦਰ ਹੈ ਤੁਹਾਡਾ। ਕਹਿਣ ਲੱਗੇ ਵਾਹ ਜੀ ਵਾਹ, ਕਿਆ ਬਾਤ, ਬੜੀ ਖੁਸ਼ੀ ਹੋਈ। ਯਕੀਨ ਕਰੋ ਮੇਰੀ ਭੈਣ, ਰਾਤ ਪੂਰੀ ਰਾਤ ਨਹੀਂ ਸੁੱਤੇ ਅਸੀਂ। ਮੈਂ
ਅਸੀਂ ਵੀ ਨਹੀਂ ਸੋਏ ਵੀਰ ਜੀ।
70 ਸਾਲ ਦੇ, 70 ਸਾਲ ਦੇ ਮਿਲੇ ਉਹਨਾਂ ਦਾ ਅੱਜ ਮਤਲਬ ਨਾ ਅਸੀਂ ਬੁਲਾਵਾਂਗੇ ਇਨਸ਼ਾਅੱਲਾ।
ਹਾਂਜੀ।
ਹੋਰ ਮੇਰੀ ਭੈਣ, ਕੀ ਹਾਲ ਤੇਰਾ? ਠੀਕ ਠਾਕ?
ਠੀਕ ਠਾਕ ਵੀਰ ਜੀ, ਅਸੀਂ ਤਾਂ ਆਪ ਨਹੀਂ ਸੋਏ। ਜਿੱਦਣ ਦਾ ਅਸੀਂ ਉਹ ਫੋਟੋ ਦੇਖੀ ਸੀਗੀ ਤੁਹਾਡੇ ਪਿਤਾ ਜੀ ਦੀ, ਉਦਣ ਦਾ ਸਾਨੂੰ ਤਾਂ ਐਂ ਹੋ ਗਿਆ ਸੀ, ਹਾਂਜੀ, ਸਾਨੂੰ ਤਾਂ ਐਂ ਹੋ ਗਿਆ ਸੀ ਵੀ ਇਹੀ ਹੋਣਗੇ ਸਾਡੇ ਮਾਮੂ।
ਹਾਂਜੀ ਹਾਂਜੀ,
ਹਾਂਜੀ।
ਬਿਲਕੁਲ ਮਾਮੂ ਜੀ। ਅੱਛਾ, ਮਜ਼ੇਦਾਰ ਦੀ ਗੱਲ ਇਹ ਆ ਕਿ ਸਰਦਾਰ ਜੀ ਕੋਲ ਨਾ ਇੱਕ ਮੁਹੰਮਦ ਯੂਸਫ ਤੇ ਮੁਹੰਮਦ ਆਪਣਾ ਰਿਆਸਤ ਅਲੀ ਦੀ ਨਾ ਵੀਡੀਓ ਆ, ਉਹ ਮੈਂ ਨਾ ਸਰਦਾਰ ਜੀ ਕੋਲ ਹੈ ਆ, ਜਿਹਨਾਂ ਦੇ ਵਿੱਚ ਨਾ ਉਹ ਆਪਣੇ ਉਹ ਘਰ ਦਾ ਜ਼ਿਕਰ ਕਰ ਰਹੇ ਸੀਗੇ, ਖੂਹ, ਜੋੜੇ ਖੂਹ ਦਾ, ਤੇ ਉੱਥੇ ਬੋਰਡ ਵੀ ਹੈ ਸੀ, ਗਰੰਟੀ ਵੀ ਹੈਗੀ ਸੀ।
ਹਾਂਜੀ। ਹਾਂ। ਹਾਂ। ਹਾਂਜੀ।
ਤੇ ਉਹ ਜ਼ਿਕਰ ਕਰ ਰਹੇ ਸਨ ਉੱਥੇ ਨਾ।
ਹਾਂਜੀ।
ਤੇ ਉਹ ਤੁਹਾਡੇ ਆਪਣੇ ਹੀ ਨੇ।
ਹਾਂਜੀ।
ਉਹ ਤੁਹਾਡੇ ਮਾਮੂ ਹੀ ਲੱਗਦੇ ਨੇ।
ਠੀਕ ਹੈ ਜੀ।
ਰਿਆਸਤ ਅਲੀ ਉਹਨਾਂ ਦਾ ਨਾਮ, ਔਰ ਇਲਿਆਸ ਹੈ ਇੱਕ ਨਾਮ ਦਾ, ਨਾਮ ਦਿੱਤਾ ਇਲਿਆਸ ਉਹਨਾਂ ਦਾ।
ਹਾਂਜੀ।
ਤੇ ਉਹ ਮਾਨਾ ਵਾਲੇ ਰਹਿੰਦੇ ਨੇ। ਮੈਂ ਉਹਨਾਂ ਉਹ ਮੇਰੇ ਘਰ, ਸਾਡੇ ਘਰ ਦੇ ਨਾਲ ਹੀ ਬਿਲਕੁਲ ਘਰ ਆ, ਜ਼ਮੀਨ ਸਾਡੀ ਨਾਲ ਹੀ ਜ਼ਮੀਨ ਆ। ਉਹਨਾਂ ਦਾ ਪਿੰਡ ਨਾਈ ਵਾਲਾ ਹੈ, ਥੋੜੇ ਜਿਹੇ ਫਾਸਲੇ ਤੇ ਨਾ।
ਹਾਂਜੀ।
ਉੱਥੇ ਜ਼ਮੀਨ ਆ ਉਹਨਾਂ ਦੀ।
ਠੀਕ ਹੈ।
ਤੇ ਉਹ ਫਿਰ ਉਹ ਜ਼ਿਕਰ।
ਕਰ ਰਹੇ ਸਨ। ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਯਾਰ ਇਸ ਤਰ੍ਹਾਂ ਕਰਕੇ ਨਾ ਲਤੀਫ ਅੰਦਰ ਰਹਿਮਤੁੱਲਾਹ। ਕਹਿਣ ਲੱਗੇ ਜੀ ਇੱਥੇ ਮਾਨਾ ਵਾਲੇ ਨਹੀਂ ਹੈ, ਉਹ ਹੈ ਨੇ ਮਿਰਜ਼ਾ ਵਿਰਕਾ, ਤੁਸੀਂ ਪਤਾ ਕਰੋ।
ਠੀਕ।
ਮੈਂ ਫਿਰ ਮਿਰਜ਼ਾ ਵਿਰਕਾ ਫੋਨ ਕੀਤਾ। ਫਿਰ ਉਹ ਮੇਰਾ ਇੱਕ ਦੋਸਤ ਹੈ ਜ਼ਫਰ, ਉਹਦਾ ਨਾਮ ਹੀ ਮੇਰੇ ਨਾਲ ਹਮ ਨਾਮ ਹੀ ਆ।
ਠੀਕ ਹੈ।
ਉਹਨੇ ਦੱਸਿਆ, ਕਹਿਣ ਲੱਗਾ ਕਿ ਇਸ ਤਰ੍ਹਾਂ ਕਰਕੇ ਨਾ ਉੱਥੇ ਰਹਿੰਦੇ ਨੇ ਤੇ ਤੁਸੀਂ ਮੈਂ ਪਤਾ ਕਰਕੇ ਤੁਹਾਨੂੰ ਦੱਸਦਾ ਜੀ।
ਹਾਂਜੀ। ਹਾਂਜੀ।
ਉਹ ਫਿਰ ਕਾਫੀ ਉਹਨੇ ਇੰਤਜ਼ਾਰ ਕਰਾਇਆ, ਬੰਦਾ ਭੇਜਿਆ, ਫਿਰ ਉਹਨੇ ਪਤਾ ਕਰਕੇ ਦੱਸਿਆ, ਕਹਿਣ ਲੱਗਾ ਜੀ ਬਿਲਕੁਲ ਹੈ ਨੇ ਜਨਾਬ। ਅੱਛਾ, ਮੈਂ ਨਾ ਬਾਜੀ, ਮੈਂ ਭੈਣ ਜੀ, ਮੈਂ ਜਾ ਰਿਹਾ ਸੀ, ਮੈਂ ਨਮਾਜ਼ ਦਾ ਜੁਮਾ ਸੀ, ਜੁਮਾ ਪੜ੍ਹ ਕੇ ਨਾ ਤੇ ਜਾਣਾ ਸੀ।
ਹਾਂਜੀ।
ਮੈਂ ਕਿਹਾ ਮੈਂ ਪਿੰਡ ਜਾ ਕੇ ਨਾ ਉੱਥੇ ਗੱਲ ਕਰਾਵਾਂਗਾ ਤੇ ਮੈਂ ਸਾਰਿਆਂ ਨੂੰ ਮਿਲ ਕੇ ਆਵਾਂਗਾ ਉੱਥੇ, ਫਿਰ ਮਿਲ ਕੇ ਤਸਵੀਰ ਵੀ ਭੇਜਾਂਗਾ ਤੁਹਾਡੇ ਮਾਮੂ ਦੀ।
ਹਾਂਜੀ। ਅੱਛਾ।
ਤੇ ਬੜੀ ਖੁਸ਼ੀ ਹੋਈ ਮੇਰੀ ਭੈਣ, ਤੁਹਾਡੇ ਨਾਲ ਮੁਲਾਕਾਤ ਹੋ ਗਈ, ਬਹੁਤ ਖੁਸ਼ੀ ਹੋਈ।
ਸਾਨੂੰ ਵੀ ਬਹੁਤ ਖੁਸ਼ੀ ਹੋਈ।
ਤੁਹਾਡਾ ਕੀ ਨਾਂ ਆ? ਮੈਂ ਕਿਹਾ ਚਲੋ ਇੱਕ ਐਸੇ ਮਤਲਬ ਆਪਣਾ ਐਸੇ ਘਰ ਨੂੰ ਅਸੀਂ ਬੁਲਾਵਾਂਗੇ ਜਿਹੜੇ 70 ਸਾਲ ਤੋਂ ਵਿਛੜੇ ਹੋਏ ਸਨ। ਇਹ ਸਾਰਾ ਕ੍ਰੈਡਿਟ ਜਿਹੜਾ ਨਾ ਭਾਈ ਸਾਗਰ ਸਿੰਘ ਨੂੰ ਜਾਂਦਾ ਜੀ।
ਹਾਂਜੀ ਹਾਂਜੀ ਹਾਂਜੀ।
ਮੈਂ ਤਾਂ ਸੱਚੀ ਗੱਲ ਕਰਾਂਗਾ, ਇਹਨਾਂ ਨੇ ਬੜਿਆਂ ਨੂੰ ਭੁਲਾ ਛੱਡਿਆ। ਅਸੀਂ ਮੇਰੇ ਵਾਲਿਦ ਸਾਹਿਬ ਦਾ ਅੱਖਾਂ ਤਰਸਦੀਆਂ ਚਲੀ ਗਈਆਂ ਇਸ ਦੁਨੀਆ 'ਚੋਂ ਕਿ ਅਸੀਂ ਬਰਾਤ ਨੂੰ ਕਦੀ ਦੇਖਾਂਗੇ, ਲੇਕਿਨ ਉਹ ਬਰਾਤ ਨਹੀਂ ਦੇਖ ਸਕੇ। ਲੇਕਿਨ ਹੁਣ ਜਨਾਬ ਇਹ ਭਾਈਜਾਨ ਨੇ ਸਾਨੂੰ, ਅੱਲਾ ਵੀਰ ਜੀ ਨੇ ਸਾਨੂੰ, ਅੱਲਾ ਇਹਨਾਂ ਦੀ ਹਯਾਤੀ ਦੇਵੇ, ਇਹਨਾਂ ਨੇ ਸਾਨੂੰ ਪੂਰਾ ਬਰਾਤ ਦਿਖਾਇਆ, ਉਹ ਖੂਹ ਵੀ ਦਿਖਾਇਆ ਜਿੱਥੇ ਮੇਰੇ ਵਾਲਿਦ ਸਾਹਿਬ ਛਲਾਂਗ ਲਗਾਈ ਸੀ ਵਾਲਦਾ ਦੇ ਨਾਲ।
ਤੁਸੀਂ ਹਾਂਜੀ। ਹਮ।
ਔਰ
ਤੁਸੀਂ ਆਇਓ ਵੀਰ ਜੀ, ਆਇਓ, ਅਸੀਂ ਸਾਰਾ ਘੁਮਾਵਾਂਗੇ। ਆਪਣੇ ਹੋ ਤੁਸੀਂ ਸਾਡੇ।
ਜੀ ਬਿਲਕੁਲ ਜੀ, ਬਿਲਕੁਲ, ਆਪਣੇ ਜੀ, ਆਪਣੇ, ਕਿਉਂ ਨਹੀਂ ਜੀ ਆਪਣੇ ਹੋ।
ਹਾਂਜੀ।
ਬਸ ਇਹ ਅੱਲਾ ਨੂੰ ਇਸ ਤਰ੍ਹਾਂ ਹੀ ਮਨਜ਼ੂਰ ਸੀਗਾ, ਇਸ ਤਰ੍ਹਾਂ ਹੀ ਹੋਣਾ ਸੀ।
ਹਾਂਜੀ।
ਇਹ ਅੱਲਾਹ ਤਾਲਾ ਨੂੰ ਜੋ ਗੱਲਾਂ ਮਨਜ਼ੂਰ ਹੁੰਦੀਆਂ ਨਾ, ਉਸੇ ਤਰ੍ਹਾਂ ਹੀ ਹੁੰਦੀਆਂ ਨੇ ਜੀ।
ਹਾਂਜੀ, ਉਹ ਜਾਂਦੇ ਸੀਗੇ ਮੰਮੀ, ਰੋਜ਼ਾ ਸ਼ਰੀਫ ਜਾਂਦੇ ਸੀਗੇ, ਜਾ ਕੇ ਰੋਣ ਲੱਗ ਜਾਂਦੇ ਸੀ। ਅਸੀਂ ਕਹਿੰਦੇ ਸੀ ਵੀ ਕੀ ਹੋਇਆ, ਛੋਟੇ ਸੀਗੇ ਅਸੀਂ। ਕਹਿੰਦੀ ਸੀ ਤੁਹਾਡਾ ਨਾ ਮੇਰਾ ਭਰਾ ਛੋਟਾ ਜਿਹਾ ਖੋ ਗਿਆ ਸੀਗਾ। ਸਾਨੂੰ ਪਤਾ ਨਹੀਂ ਸੀ ਹੁੰਦਾ, ਅਸੀਂ ਕਹਿੰਦੇ ਸੀ ਵੀ ਉਰੇ ਲੱਭਣ ਆਉਂਦੀ ਆ ਮੇਲੇ 'ਚ ਖੋ ਗਿਆ ਹੋਣਾ, ਇੰਨਾ ਪਤਾ ਨਹੀਂ ਸੀਗਾ।
ਅੱਛਾ।
ਹਾਂਜੀ। ਫਿਰ ਹੁਣ ਦੱਸਿਆ, ਤੁਹਾਡੀ ਫੋਟੋ ਦੇਖੀ, ਮੇਰਾ ਬੜਾ ਭਰਾ ਤੁਹਾਡੇ ਵਰਗਾ ਹੀ ਆ। ਵੱਡਾ ਭਰਾ।
ਅੱਛਾ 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 ਅੱਛਾ।
ਮੈਂ ਕਿਹਾ
ਮੈਂ ਵੀ ਤਾਂ ਤੁਹਾਡਾ ਵੀਰ ਹਾਂ ਜੀ, ਕਿਹੜੀ ਗੱਲ ਹੈ।
ਭਰਾ, ਹਾਂਜੀ ਹਾਂਜੀ ਵੀਰ। ਹਾਂਜੀ।
ਹਾਂ।
ਮੈਂ ਕਿਹਾ ਵੀ ਇਹ ਤਾਂ ਮਹਾਂ ਵੀਰੇ ਦੀ ਤਾਂ ਵੀਰੇ ਵਾਂਗ ਸ਼ਕਲ ਮਿਲਦੀ ਆ। ਮੈਂ ਕਿਹਾ ਵੀ ਇਹੀ ਹੋ ਸਕਦੇ ਆ ਆਪਣੇ ਤਾਂ। ਹਾਂਜੀ।
ਅੱਛਾ ਅੱਛਾ।
ਹਾਂਜੀ।
ਬਾਜੀ, ਅਸਲ ਚ ਨਾ ਭੈਣ ਜੀ ਗੱਲ ਇਹ ਹੈ ਕਿ ਮੇਰਾ ਪਿਆਰ ਨਾ
ਹਾਂਜੀ।
ਇਹਨਾਂ ਨੂੰ ਬਹੁਤ ਪਿਆਰ ਹੈ ਮੇਰਾ। ਸਾਡੇ ਘਰ ਵੀ ਸਾਡਾ ਸਾਡੇ ਨਾਲ ਹੀ ਬਾਜ਼ਾਰ ਬਾਹਰ ਤੇ ਲਿਆ ਸੀ, ਤੇ ਫਿਰ ਉਸ ਤੋਂ ਬਾਅਦ ਜ਼ਮੀਨਾਂ ਵੀ ਜਿਹੜੀਆਂ ਨੇ ਉਹ ਸਾਡੀਆਂ ਨੇ ਸਾਡੀਆਂ ਉੱਥੇ ਨਾ ਨਾਈ ਵਾਲੇ ਤੇ ਮਾਨਾ ਵਾਲੇ ਤੋਂ ਮਗਰਬ ਵਾਲੀ ਸਾਈਡ ਤੇ, ਸ਼ਮਾਲ ਮਗਰਬ ਦੀ ਤਰਫ ਹੈ।
ਅੱਛਾ ਜੀ।
ਨਾ ਸਾਡੀ।
ਠੀਕ।
ਤੇ ਉਹਨਾਂ ਦੀ ਵੀਡੀਓ ਸਰਦਾਰ ਜੀ ਕੋਲ ਹੈ, ਰਿਆਸਤ ਅਲੀ ਦੀ ਨਾਮ, ਰਿਆਸਤ ਅਲੀ ਉਹਨਾਂ ਦਾ ਨਾਮ ਨਾ।
ਅੱਛਾ ਵੀਰ ਜੀ।
ਤੇ ਦੇਖਿਓ ਦੇਖਿਓ ਫਿਰ ਉਹਨਾਂ ਕੋਲ। ਮੈਂ ਤੁਹਾਨੂੰ ਅੱਜ ਮੈਨੂੰ ਟਾਈਮ ਨਹੀਂ ਤੁਸੀਂ ਦਿੱਤਾ ਹੈਗਾ, ਮੈਂ ਉੱਥੇ ਜਾ ਕੇ ਨਾ ਆਪਣਾ ਭਾਈ ਆਪਣਾ ਸਾਰਿਆਂ ਨੂੰ ਮਿਲਾਂਗਾ ਔਰ ਤੁਹਾਡੀ ਗੱਲ ਸਾਰਿਆਂ ਨੂੰ ਕਰਾਂਗਾ ਜੀ ਮੈਂ।
ਹਾਂਜੀ। ਅੱਛਾ।
ਔਰ ਫਿਰ ਉਸ ਤੋਂ ਬਾਅਦ ਆਪਣਾ ਤਸਵੀਰ ਜਿਹੜੀਆਂ ਨੇ ਨਾ ਤੁਹਾਡੇ ਮਾਮੂ ਦੀਆਂ, ਉਹ ਵੀ ਮੈਂ ਭੇਜਾਂਗਾ ਇਨਸ਼ਾਅੱਲਾ ਜਾ ਕੇ।
ਠੀਕ ਵੀਰ ਜੀ।
ਤੇ ਐਸੀ ਕੋਈ ਗੱਲ ਨਹੀਂ ਹੈਗੀ, ਮੈਂ ਤਾਂ ਅੱਛਾ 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 ਅੱਛਾ, ਤਸਵੀਰ ਕੌਰ।
ਹਾਂਜੀ, ਸਾਨੂੰ ਬਹੁਤ ਖੁਸ਼ੀ ਹੋਈ।
ਤੁਸੀਂ ਆਪਣੇ ਨਾਮ ਦਾ।
ਹਾਂਜੀ।
ਅੱਛਾ, ਮਾਸ਼ਾਅੱਲਾ ਜੀ, ਬੜੀ ਖੁਸ਼ੀ ਹੋਈ ਜਨਾਬ ਤੁਹਾਡੇ ਨਾਲ ਮੁਲਾਕਾਤ ਹੋ ਗਈ ਬੜੀ ਭੈਣ।
ਬੀਬੀ ਦਾ ਨਾਂ ਵੀ ਦੱਸ ਦੇ।
ਹਾਂਜੀ।
ਬਸ ਇਹ ਵਿਛੋੜੇ ਜਿਹੜੇ ਨਾ, ਇਹ ਐਸੇ ਨੇ, ਅੱਖਾਂ 'ਚ ਆਂਸੂ ਆ ਜਾਂਦੇ ਨੇ ਜਦੋਂ ਇਹ ਦੀ ਗੱਲ ਕਰੀਦੀ ਹੈ ਨਾ ਜੀ, ਤੇ ਦਿਲ
ਸਿਸਟਮ ਵਾਲਾ ਦੱਸਿਓ।
ਹਾਂਜੀ।
ਜਿਹੜਾ ਨਾ ਭਰ ਜਾਂਦਾ, ਫਿਰ ਬਹੁਤ ਬਹੁਤ ਤਬੀਅਤ ਖਰਾਬ ਹੁੰਦੀ ਆ। ਮੈਂ ਆਪਣੇ ਨਾਲ ਨਾ ਗੱਲ ਨਹੀਂ ਕਰਦਾ ਹੁੰਦਾ ਪਿਤਾ ਜੀ ਨਾਲ ਕਿ ਜੇ ਮੈਂ ਗੱਲ ਅਗਰ ਮੈਂ ਗੱਲ ਕਰਾਂਗਾ ਤੇ ਉਹਨਾਂ ਦੇ ਜ਼ਖਮ ਹਰੇ ਹੋਣਗੇ, ਉਹਨਾਂ ਦੀ ਗੱਲ ਜਿਹੜੀ ਹੈ ਨਾ ਉਹ ਮੇਰੇ ਕੋਲ ਬਰਦਾਸ਼ਤ ਨਹੀਂ ਹੋਏਗੀ।
ਹਾਂਜੀ। ਅਸੀਂ ਵੀ ਇੱਦਾਂ ਹੀ ਕਰਦੇ ਹਾਂ ਵੀਰ ਜੀ।
ਬੜਾ
ਉਹ ਰੋਣ ਲੱਗ ਜਾਂਦੀ ਹੈ ਮੰਮੀ, ਬਹੁਤ ਰੋਂਦੀ ਆ ਫਿਰ।
ਅੱਛੀ ਬਾਤ ਹੈ ਜੀ, ਅੱਛੀ ਬਾਤ ਹੈ। ਦੇਖੋ, ਮੈਂ ਆਪਣੀ ਭੈਣ, ਆਪਣਾ ਫੁੱਫੋ ਜੀ, ਉਹ ਤਾਂ ਸਾਡੇ ਫੁੱਫੋ ਜੀ ਲੱਗਦੇ ਨਾ, ਤੇ ਮੈਂ ਉਹਨਾਂ ਦੀ ਗੱਲ ਕਰਾਵਾਂਗਾ।
ਹਾਂਜੀ।
ਅੱਛਾ, ਅਸਲ ਗੱਲ ਇਹ ਹੈ ਕਿ ਮਾਮੂ ਲਤੀਫ ਜਿਹੜੇ ਨਾ ਤੁਹਾਡੇ, ਉਹ ਫੌਤ ਹੋ ਗਏ ਨੇ।
ਹਾਂਜੀ। ਅੱਛਾ ਜੀ।
ਉਹਨਾਂ ਦੇ ਬੇਟੇ ਹੈਗੇ ਨੇ, ਉਹਨਾਂ ਦੇ ਨਾਲ ਮੈਂ ਤੁਹਾਡੀ ਮੁਲਾਕਾਤ ਕਰਾਵਾਂਗਾ।
ਹਾਂਜੀ।
ਉਹਨਾਂ ਦੀ ਤਸਵੀਰ ਭੇਜਾਂਗਾ ਤੁਹਾਨੂੰ।
ਠੀਕ।
ਤੇ ਇਨਸ਼ਾਅੱਲਾ ਤਾਲਾ। ਤੁਸੀਂ ਬਰਾਤ ਹੀ ਰਹਿੰਦੇ ਹੋ ਹੁਣ?
ਬਰਾਸ ਤਾਂ ਫਿਰ ਨਾਨਕੇ ਸੀਗੇ, ਮੰਡੀ ਗੋਬਿੰਦਗੜ੍ਹ ਆ, ਪੇਕੇ ਆ ਜੀ ਹੁਣ। ਪੇਕੇ।
ਅੱਛਾ, ਮੰਡੀ ਕਿੱਥੇ ਜੀ?
ਆ ਮੰਡੀ ਗੋਬਿੰਦਗੜ੍ਹ।
ਅੱਛਾ, ਗੋਬਿੰਦਗੜ੍ਹ ਰਹਿੰਦੇ ਹੋ। ਅੱਛਾ ਅੱਛਾ।
ਹਾਂਜੀ, ਅਸੀਂ ਫਿਰ ਸਰਹੰਦ ਰਹਿੰਦੇ ਹਾਂ, ਸਰਵਿਸ ਕਰਦੇ ਹਾਂ।
ਤੇ ਸਾਡੇ ਅੱਛਾ ਅੱਛਾ
ਉਹ ਤਾਂ ਇੰਨਾ ਖੁਸ਼ ਹੁੰਦੇ ਨੇ ਤੁਹਾਡੀ ਮੂਵੀ ਸੁਣ ਕੇ, ਤੁਹਾਡੀਆਂ ਗੱਲਾਂ ਉਹਦੇ ਵਿੱਚ ਦੱਸਦੇ ਹੋ ਜ਼ਿਆਦਾ।
ਅੱਛਾ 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 ਅੱਛਾ।
ਜਿੱਥੇ ਤੁਸੀਂ ਮਨ ਭਰਦੇ ਹੋ, ਉਹਨਾਂ ਦਾ ਵੀ ਭਰਿਆ ਹੁੰਦਾ, ਫਿਰ ਰੋਣ ਲੱਗ ਜਾਂਦੇ ਮੰਮੀ ਕਹਿੰਦੇ ਵੀ ਮਨ ਦੁਖੀ ਹੋ ਜਾਂਦਾ ਦੇਖ। ਹਾਂਜੀ। ਬਸ ਠੀਕ ਹੈ। ਮਨ ਨਾ ਉਹ ਕਰੋ, ਬਸ ਅਸੀਂ ਹੈਗੇ ਹਾਂ ਤੁਹਾਡੇ, ਤੁਹਾਡੇ ਆਪਦੇ ਹਾਂ, ਤੁਸੀਂ ਜਦ ਮਰਜ਼ੀ ਆਓ।
ਉਹ ਭੈਣਾ, ਕੀ ਤੁਹਾਨੂੰ ਦੱਸੀਏ, ਬਸ ਵਕਤ ਜਿਹੜਾ ਭੁੱਲ ਨਹੀਂ ਸਕਦਾ ਹੈ। ਮੈਂ ਆਪਣੇ ਵਾਲਦ ਨੂੰ ਡਰਦਾ ਪੁੱਛਦਾ ਨਹੀਂ ਸੀ ਹੁੰਦਾ ਹੁੰਦਾ।
ਭੁੱਲ ਇਹ।
ਮੈਂ ਕਿ ਉਹਨਾਂ ਦੇ ਜ਼ਖਮ ਹਰੇ ਹੋਣਗੇ ਜਦੋਂ ਮੈਂ ਉਹਨਾਂ ਨੂੰ ਪੁੱਛਾਂਗਾ।
ਹਾਂਜੀ।
ਅਖੀਰ ਅਖੀਰ ਕਦੀ ਕਦੀ ਕਰੇਦ ਲੈਂਦਾ ਹੁੰਦਾ ਸੀ, ਮੈਂ ਉਹਨਾਂ ਨੂੰ ਪੁੱਛ ਲੈਂਦਾ ਹੁੰਦਾ ਸੀ, ਮੈਂ ਕਿ ਅੱਬਾ ਜੀ, ਤੁਸੀਂ ਕਿਸ ਤਰ੍ਹਾਂ ਫਿਰ ਖੂਹ ਤੋਂ ਨਿਕਲੇ, ਕਿਸ ਤਰ੍ਹਾਂ ਤੁਹਾਨੂੰ ਕੱਢਿਆ ਗਿਆ?
ਹਾਂਜੀ।
ਤੇ ਅੱਬਾ ਜੀ ਦੱਸਦੇ ਹੁੰਦੇ ਸੀ, ਸੱਪ ਸੀ ਇੱਕ ਵਿੱਚ, ਤੇ ਕਹਿੰਦਾ ਮੈਂ ਉਹਨੂੰ ਹੱਥ ਕੀਤਾ, ਮੈਂ ਕਿਹਾ ਮੈਨੂੰ ਖਾ ਲਾ, ਮੈਂ ਵੀ ਆਪਣੇ ਮਾਂ ਪਿਓ ਕੋਲ ਚਲਾ ਜਾ।
ਬੱਚੇ ਨੂੰ ਕੀ ਹੁੰਦਾ।
ਉਹ ਭੱਜ ਗਿਆ ਡਰ ਕੇ ਮਾਰਾ ਨਾ, ਡਰ ਕੇ ਭੱਜ ਗਿਆ ਪਰਾਂ। ਉਹ ਖੂਹ ਦੇ ਵਿੱਚ ਲਾਸ਼ਾਂ ਹੋਣ, ਥੱਲੇ ਵਿੱਚ ਪਾਣੀ ਹੋਵੇ, ਪਾਣੀ ਦੇ ਵਿੱਚ ਬੰਦਾ ਡੁੱਬਿਆ ਹੋਵੇ, ਸੱਪ ਫਿਰਦਾ ਹੋਵੇ, ਉੱਤੇ ਵੀ ਮੌਤ, ਥੱਲੇ ਵੀ ਹੋਵੇ, ਉਹ ਕਿਸ ਤਰ੍ਹਾਂ ਦਾ ਵਕਤ ਹੋਏਗਾ ਬਾਜੀ, ਹੁਣ ਤੁਸੀਂ ਸੋਚ ਨਹੀਂ ਸਕਦੇ ਹੈਗੇ।
ਹਾਂਜੀ। ਥੱਲੇ ਵੀ। ਬਹੁਤ ਬਹੁਤ ਮਾੜਾ, ਬਹੁਤ ਮਾੜਾ। ਉਹ ਜਿਹਾ ਤਾਂ ਕਿਸੇ ਤੇ ਵੀ ਨਾ ਪਾਵੇ, ਵੈਰੀ ਤੇ ਵੀ ਨਾ ਪਾਵੇ।
ਬਹੁਤ ਹਾਂਜੀ।
ਹਾਂਜੀ।
ਬਸ ਇਹ ਮੈਂ ਤੇ ਸਰਦਾਰ ਜੀ ਦਾ ਇੰਤਜ਼ਾਰ ਕਰ ਰਿਹਾ ਸੀ। ਮੈਂ ਕਿਹਾ ਮਾਰਚ ਦੇ ਵਿੱਚ, ਨਵੰਬਰ 'ਚ ਨਾ ਆਉਣਾ ਸੀਗਾ ਨਨਕਾਣਾ ਸਾਹਿਬ ਨਾ।
ਹਾਂਜੀ।
ਮਾਲਾਂਵਾਲੇ ਤੋਂ ਨਨਕਾਣਾ ਪੈਣਾ ਇੰਨੀ ਕੁ ਦੂਰ ਆ ਜਿਵੇਂ ਇੱਥੋਂ ਸਰਹੰਦ ਸ਼ਰੀਫ ਆ ਤੁਹਾਡੇ ਤੋਂ।
ਅੱਛਾ ਜੀ।
ਹਾਂਜੀ, ਮਤਲਬ 10 16 ਕਿਲੋਮੀਟਰ ਹੈ ਜੀ ਉੱਥੋਂ ਨਾ।
ਅੱਛਾ ਵੀਰ ਜੀ।
ਤੇ ਉਹ ਮੈਂ ਨਾ ਬੜਾ ਇੰਤਜ਼ਾਰ ਕਰ ਰਿਹਾ ਸੀ। ਸਰਦਾਰ ਜੀ ਕਹਿਣ ਲੱਗੇ ਕਿ ਅਸੀਂ ਆਉਣਾ ਆ ਜਨਵਰੀ ਦੇ ਵਿੱਚ। ਚਲੋ ਮੈਂ ਕਿਹਾ ਇੱਕ ਮਹੀਨਾ ਹੋਰ ਇੰਤਜ਼ਾਰ ਕਰ ਲਾਂਗੇ।
ਹਾਂਜੀ। ਅੱਛਾ।
ਤੇ ਬਸ ਇਸ ਤਰ੍ਹਾਂ ਹੀ ਹੈ ਜੀ, ਟਾਈਮ ਗੁਜ਼ਰ ਰਿਹਾ, ਇੰਤਜ਼ਾਰ 'ਚ ਹੀ ਗੁਜ਼ਰ ਰਿਹਾ। ਚਲੋ ਕੋਈ ਗੱਲ ਨਹੀਂ।
ਜਦੋਂ ਵੀ ਤੁਹਾਡਾ ਟਾਈਮ ਲੱਗੇ ਉਦੋਂ ਆਓ, ਤੁਹਾਡੇ ਹੁਣ ਹੈਗੇ ਆਪਣੇ ਆ, ਜਦ ਮਰਜ਼ੀ ਆਓ। ਤੁਹਾਡੇ ਬੱਚੇ ਕਿੰਨੇ ਆ ਵੀਰ ਜੀ?
ਅੱਛਾ ਜੀ, ਜ਼ਰੂਰ।
ਕਿੰਨੇ ਬੱਚੇ ਆ ਵੀਰ ਜੀ?
ਮੇਰੇ ਮਾਸ਼ਾਅੱਲਾ 7 ਬੇਟੇ ਨੇ ਜੀ।
ਅੱਛਾ ਵੀਰ ਜੀ।
ਤੇ 2 ਬੇਟੀਆਂ ਜੀ। ਅੱਲਾ ਦਾ ਬੜਾ ਅਹਿਸਾਨ ਹੈ, ਸ਼ੁਕਰ ਅੱਲਾ ਦਾ, ਅੱਲਾ ਦਾ ਲੱਖ ਲੱਖ ਸ਼ੁਕਰ।
ਅੱਛਾ, ਚਲੋ ਬਹੁਤ ਵਧੀਆ।
ਮਾਰ ਓਏ ਬਾਤ ਸੁਣ ਬੇਟੇ, ਇੱਕ ਮਿੰਟ ਜੀ, ਅਗਰ ਬੱਚਿਆਂ ਨੂੰ ਬੁਲਾਈ ਜਰਾ, ਕਹਾਣੀ ਉਹਨਾਂ ਨੂੰ।
ਅੱਛਾ। ਹੋਰ ਭਰਜਾਈ ਦਾ ਹਾਲ ਦੱਸੋ ਸਾਡੀ ਦਾ।
ਮੈਂ ਤੁਹਾਨੂੰ ਆਪਣੇ ਬੱਚਿਆਂ ਨੂੰ ਬੁਲਾਓ। ਭਰਜਾਈ ਤੁਹਾਡੀ ਰੋਟੀ ਪਕਾ ਰਹੀ ਹੈ ਕਿਚਨ ਦੇ ਵਿੱਚ, ਨਾਸ਼ਤਾ ਕਰਵਾ ਰਹੇ ਸੀ ਬੱਚਿਆਂ ਦਾ ਨਾ ਜੁਮੇ ਤੋਂ ਬਾਅਦ। ਬਸ ਉਹ ਹਾਲੇ ਖਾਣਾ ਲੰਚ ਨਹੀਂ ਸੀ ਕੀਤਾ ਬੱਚਿਆਂ ਨੇ, ਤੇ ਉਹ ਲੰਚ ਕਰ ਰਹੇ ਸੀ।
ਹਾਂਜੀ। ਅੱਛਾ ਵੀਰ ਜੀ। ਹਾਂਜੀ।
ਹਾਂ, ਓਏ ਇਧਰ ਆਓ, ਆਪਣੀ ਫੁੱਫੋ ਸੇ ਮਿਲੋ। ਇਹ ਕਿਆ ਮੇਰਾ ਗੁਲਸ਼ਾਹਿਦ ਦਾ।
ਅਸਲਾਮ ਵਾਲੇਕੁਮ ਬੇਟੇ, ਹੋਰ ਠੀਕ ਹੋ?
क्या
ਠੀਕ ਹੋ?
ਜੀ, ਅਲਹਮਦੁਲਿੱਲਾਹ, ਠੀਕ ਠਾਕ ਆ।
ਠੀਕ ਹਾਂ ਬੇਟੇ, ਠੀਕ ਆ।
ਠੀਕ ਹੈ।
ਤੁਸੀਂ ਦੱਸੋ, ਠੀਕ ਹੋ?
ਪੰਜਾਬੀ ਚ ਗੱਲ
ਤੁਸੀਂ ਠੀਕ ਹੋ ਬੇਟਾ?
ਹਾਂਜੀ ਜੀ, ਅਲਹਮਦੁਲਿੱਲਾਹ।
ਅੱਛਾ।
ਹਾਂਜੀ ਹਾਂਜੀ।
ਅੱਛਾ
ਇਹ ਬਾਜੀ, ਇਹ ਨਾ ਇਹ ਮੇਰੀ ਵੀਡੀਓ ਬਣਾਉਂਦਾ ਹੁੰਦਾ ਜਦੋਂ ਇਹਨੇ ਮੇਰੀ ਵੀਡੀਓ ਬਣਾਈ ਸੀ ਗੁਲਸ਼ਾਹਿਦ ਨੇ।
ਅੱਛਾ ਅੱਛਾ ਵੀਰ ਜੀ।
ਹਾਂਜੀ, ਇਹ ਮੇਰਾ ਛੋਟਾ ਬੇਟਾ ਜੀ।
ਅੱਛਾ ਵੀਰ ਜੀ।
ਉਹ ਜ਼ੈਨ, ਜ਼ੈਨ, ਇਧਰ ਆਓ, ਇਧਰ ਆਓ, ਤੁਹਾਨੂੰ ਵੱਡੇ ਬੇਟੇ ਨਾਲ ਹੀ ਮੁਲਾਕਾਤ ਕਰਾਵਾਂ ਤੁਹਾਡੇ। ਇਧਰ ਆਓ ਜੀ, ਆਪਣੀ ਫੁੱਫੋ ਸੇ ਮਿਲੋ।
ਸ਼ਰਮ ਹੁੰਦੇ ਨੇ ਬੱਚੇ ਵੀ, ਕੀ ਕਰਨ।
ਅਸਲਾਮ ਵਾਲੇਕੁਮ।
ਵਾਲੇਕੁਮ ਸਲਾਮ ਬੇਟੇ, ਹੋਰ ਠੀਕ ਹੋ? ਠੀਕ ਹੋ ਠਾਕ?
ਠੀਕ ਠਾਕ, ਅੱਲਾ ਦਾ ਕਰਮ।
ਅੱਛਾ।
ਸ਼ੁਕਰ ਹੈ ਅੱਲਾ ਦਾ ਜੀ, ਤੁਸੀਂ ਖੈਰੀਅਤ ਨਾਲ ਹੋ?
ਹਾਂਜੀ ਹਾਂਜੀ ਬੇਟਾ, ਠੀਕ ਹਾਂ। ਹੋਰ ਤੁਸੀਂ ਦੱਸੋ? ਭਰਾ ਮੇਰੇ ਨੂੰ ਠੀਕ ਰੱਖਣਾ, ਖੁਸ਼ ਰੱਖਿਆ ਕਰੋ ਮੇਰੇ ਭਰਾ ਨੂੰ।
ਹੋਰ ਆਂਟੀ, ਠੀਕ ਹੋ ਤੁਸੀਂ?
ਹਾਂ ਬੇਟੇ, ਭਰਾ ਨੂੰ ਮੇਰੇ ਨੂੰ ਖੁਸ਼ ਰੱਖਿਆ ਕਰੋ।
ਅੱਛਾ ਜੀ, ਸ਼ੁਕਰ ਹੈ ਅੱਲਾ ਦਾ, ਇਨਸ਼ਾਅੱਲਾ ਤਾਲਾ ਜੀ।
ਹਾਂ। ਹਾਂਜੀ, ਹੋਰ ਬੇਟੇ ਜੀ?
ਇਨਸ਼ਾਅੱਲਾ ਜੀ, ਇਨਸ਼ਾਅੱਲਾ।
ਹਾਂ।
ਇਨਸ਼ਾਅੱਲਾ ਰਹੇਗਾ ਰਾਬਤਾ।
ਠੀਕ ਹੈ ਵੀਰ ਜੀ।
ਬੜੀ ਖੁਸ਼ੀ ਹੋਈ, ਬਹੁਤ ਖੁਸ਼ੀ ਹੋਈ ਤੁਹਾਡੇ ਨਾਲ ਗੱਲ ਕਰਕੇ ਜੀ, ਬਹੁਤ ਮਜ਼ਾ ਆਇਆ।
ਅਸੀਂ ਹਾਂਜੀ, ਅਸੀਂ ਤਾਂ ਵੀਰ ਜੀ ਤੁਹਾਨੂੰ ਦੇਖ ਕੇ ਹੀ ਖੁਸ਼ ਇੰਨੇ ਹੋਏ, ਅਸੀਂ ਕਿਹਾ ਵੀ ਇਹ ਤਾਂ ਸ਼ਕਲ ਮਿਲਦੀ ਆ, ਉੱਦਾਂ ਹੀ ਹੱਸ ਕੇ ਗੱਲ ਕਰਦੇ ਨੇ, ਵੀ ਇਹ ਹੀ ਸਾਡੇ ਆਪਣੇ ਹੋ ਸਕਦੇ ਆ।
ਅੱਛਾ ਅੱਛਾ,
ਹਾਂਜੀ।
ਬਿਲਕੁਲ ਆਪਣੇ ਹੈ ਜੀ, ਅਸੀਂ ਤੁਹਾਡੇ ਆਪਣੇ ਹੈ ਜੀ, ਕੋਈ ਵੀ ਐਸੀ ਗੱਲ ਹੈ, ਕੋਈ ਸ਼ੱਕ ਨਹੀਂ, ਅਸੀਂ ਆਪਣੇ ਹੀ ਹੈ ਤੁਹਾਡੇ।
ਹਾਂਜੀ, ਉਦੋਂ ਤੋਂ ਹੀ ਬਸ ਮੈਨੂੰ ਇੰਨਾ ਹੋ ਗਿਆ ਫਿਰ ਬਸ ਮੂਵੀ ਦੇਖਣ ਦਾ, ਮੈਂ ਰੋਜ਼ ਕੱਢ ਕੱਢ ਫੋਨ 'ਤੇ ਦੇਖਦੀ ਰਹੀ। ਜਦੋਂ ਬਰਾਸ ਪੜ੍ਹਿਆ ਬਸ ਫਿਰ ਤਾਂ ਮੈਨੂੰ ਹਾਂਜੀ ਬਹੁਤ ਲੱਗ ਗਿਆ ਵੀ ਬਸ ਇਹ ਸਾਡੇ ਹੀ ਨੇ ਆਪਣੇ।
ਅੱਛਾ। ਅੱਛਾ।
ਹਾਂਜੀ, ਫਿਰ ਵੀਰ ਜੀ।
ਇਸੇ ਤਰ੍ਹਾਂ ਹੀ ਹੈ, ਇਸੇ ਤਰ੍ਹਾਂ ਹੀ, ਕੋਈ ਸ਼ੱਕ ਨਹੀਂ ਇਸ ਤੇ।
ਹਾਂਜੀ।
ਐਵੇਂ ਹੀ ਹੈ ਜੀ, ਬਿਲਕੁਲ ਤੁਹਾਡਾ ਹੀ ਹੈ ਜੀ, ਅਸੀਂ ਆਪਣੇ ਹਾਂ, ਬਿਲਕੁਲ ਆਪਣੇ ਹਾਂ ਜੀ।
ਹਾਂਜੀ।
ਬਸ ਹੁਣ ਕੀ ਕੀਤਾ ਜਾ ਸਕਦਾ ਜੀ, ਇਹ ਵਿਛੋੜੇ ਅੱਲਾ ਦੇ, ਅੱਲਾ ਨੂੰ ਇੰਝ ਹੀ ਮਨਜ਼ੂਰ ਸੀਗਾ ਕਿ ਇਸੇ ਤਰ੍ਹਾਂ ਹੀ ਪੈਣੇ ਨੇ।
ਹਾਂਜੀ, ਬੜੇ।
ਤੇ ਨਹੀਂ ਤੇ ਗੱਲ ਤੇ ਨਹੀਂ ਸੀ ਹੈਗੀ, ਜ਼ੁਬਾਨ ਵੀ ਇੱਕ ਹੈ, ਸਾਂਝੇ ਨੇ, ਦਿਲ ਵੀ ਇੱਕ ਹੈ, ਮੌਸਮ ਵੀ ਇੱਕ ਹੈ, ਗੱਲ ਵੀ ਇੱਕ ਹੈ, ਬਾਤ ਵੀ ਇੱਕ ਹੈ।
ਹਾਂਜੀ, ਇੱਕ ਥਾਂ ਬਸ।
ਹੁਣ ਸਰਦਾਰ ਜੀ ਜਦੋਂ ਗੱਲ ਕਰ ਰਹੇ ਸੀ, ਹਾਂਜੀ, ਸਰਦਾਰ ਜੀ ਜਦੋਂ ਬੋਲਦੇ ਨਾ, ਮੈਂ ਅਕਸਰ ਉਹਨਾਂ ਨੂੰ ਕਹਿੰਦਾ ਹੁੰਦਾ, ਮੈਂ ਕਿਹਾ ਯਾਰ ਤੁਸੀਂ ਆਪਣੀ ਤਰ੍ਹਾਂ ਬੋਲਦੇ ਹੋ, ਬੜਾ ਦਿਲ ਖੁਸ਼ ਹੁੰਦਾ ਜਦੋਂ ਤੁਸੀਂ ਗੱਲ ਕਰਦੇ ਹੋ।
ਹਾਂਜੀ।
ਸਾਨੂੰ ਤੁਹਾਡੀ ਗੱਲ ਜਿਹੜੀ ਨਾ ਹਰ ਹੁਕਮ ਲੱਗਦੀ ਹੈ, ਅਸੀਂ ਤਾਂ ਹੁਕਮ ਦੀ ਤਰ੍ਹਾਂ ਮੰਨਦੇ ਹਾਂ ਤੁਹਾਡੀ ਗੱਲ ਜਿਹੜੀ।
ਹਾਂਜੀ, ਅਸੀਂ ਤਾਂ ਫੋਟੋ ਕੱਢ ਕੇ ਵੀਰ ਜੀ, ਹਾਂਜੀ, ਫੋਟੋ ਕੱਢ ਕੇ ਅਸੀਂ ਜਿਹੜੇ ਤੁਹਾਡੇ ਪਿਤਾ ਜੀ ਆ, ਉਹਨਾਂ ਵਾਲੀ ਫੋਟੋ ਲੈ ਗਈ ਮੈਂ, ਕੱਢ ਕੇ ਦਿਖਾ ਕੇ ਆਈ ਮੰਮੀ ਨੂੰ।
ਤੇ ਭੈਣ ਜੀ ਕਿੰਨੇ ਬੱਚੇ ਆ? ਅੱਛਾ।
ਮੈਂ ਕਿਹਾ ਦੇਖ ਤਾਂ ਕਿਤੇ ਇਹੀ ਤਾਂ ਨਹੀਂ ਤੇਰਾ ਭਰਾ?
ਅੱਛਾ।
ਕਹਿੰਦੀ ਕੀ ਪਤਾ ਮੈਨੂੰ, ਕਹਿੰਦੀ ਕੀ ਪਤਾ ਇਹ ਵੀ ਹੋ ਸਕਦਾ। ਕਹਿੰਦੀ ਮੈਂ ਛੋਟਾ ਦੇਖਿਆ ਵਾ, ਕਹਿੰਦੀ ਹੁਣ ਮੈਨੂੰ ਕੀ ਪਤਾ, ਜਦ ਤੱਕ ਖੂਹ 'ਚ ਸਾਰੇ ਗਿਰ ਗਏ ਸੀ, ਕਹਿੰਦੀ ਅਸੀਂ ਤਾਂ ਭੱਜੇ ਫਿਰਦੇ ਸੀ, ਕਹਿੰਦੀ ਉੱਥੇ ਕਿਤੇ ਦਿਖਦਾ ਸੀ ਕੁਛ?
ਅੱਛਾ।
ਉੱਥੇ ਆਪਣੇ ਪਰਾਏ ਦੀ ਪਛਾਣ ਨਹੀਂ ਸੀ ਕਹਿੰਦੀ।
ਉਹ ਬੜੀ ਕਿਆਮਤ ਸੀ, ਕਿਆਮਤ, ਕਿਆਮਤ, ਕਿਆਮਤ ਸੀ, ਬਸ ਕਿਆਮਤ ਦਾ ਟਾਈਮ ਸੀ।
ਹਾਂਜੀ, ਹਾਂਜੀ। ਬਸ ਉਹ ਕਹਿੰਦੇ ਨਹੀਂ ਦੇਖ ਕੇ ਬਸ ਕਹਿੰਦੇ ਆ ਵੀ ਹੇ ਭਗਵਾਨ, ਇਹੋ ਜਿਹਾ ਕਿਸੇ 'ਤੇ ਪਾਈ ਨਾ ਵਕਤ। ਹਾਂਜੀ।
ਬਿਲਕੁਲ ਇਸੇ ਤਰ੍ਹਾਂ ਹੀ ਹੈ ਜੀ, ਇਸੇ ਤਰ੍ਹਾਂ ਹੀ, ਇਸੇ ਤਰ੍ਹਾਂ ਹੀ।
ਹਾਂਜੀ। ਹਾਂਜੀ, ਤੁਸੀਂ ਹੁਣ ਆਓ।
ਉਸ ਵਕਤ ਤੇ ਆਪਣੇ ਜਿਹੜੇ ਸਨ ਨਾ, ਆਪਣੇ ਜਿਹੜੇ ਆ ਨਾ ਆਪਣੇ, ਉਹ ਵੀ ਦੁਸ਼ਮਣ ਬਣ ਗਏ ਸੀ।
ਹਾਂਜੀ।
ਉਸ ਟਾਈਮ ਦਾ ਉਸ ਟਾਈਮ ਤੇ ਇਹ ਹਾਲਤ ਸੀ
ਦੁਸ਼ਮਣ ਬਣ ਗਏ। ਹਾਂਜੀ।
ਕਿ ਕੋਈ ਪਤਾ ਹੀ ਨਹੀਂ ਸੀ ਚੱਲਦਾ ਹੈਗਾ ਕਿ ਕੀ ਬਣੇਗਾ, ਕੀ ਹੋਏਗਾ ਤੇ ਜਾ ਕੇ।
ਟਾਈਮ ਹੀ ਬਸ ਇਹੋ ਜਿਹਾ ਸੀ।
ਹਾਂਜੀ।
ਹਾਂਜੀ।
ਤੇ ਭੈਣ ਜੀ।
ਨਾ ਅੱਲਾਹ ਪਾਕ ਦੀ ਮਿਹਰਬਾਨੀ ਹੈਗੀ ਹੈ ਕਿ ਮੁਲਾਕਾਤ ਹੋ ਜਾਂਦੀ ਹੈ, ਇਸ ਤਰ੍ਹਾਂ ਗੱਲ ਹੋ ਰਹੀ ਹੈ।
ਹਾਂ।
ਤੇ ਸਾਨੂੰ ਤਾਂ ਬਹੁਤ ਖੁਸ਼ੀ ਹੁੰਦੀ ਹੈ।
ਹਾਂ ਬੇਟੇ।
ਅੱਬੂ ਦੱਸਦੇ ਨੇ ਕਿ ਫਲਾਣੇ ਮਿਲ ਗਏ, ਢਿਮਕੇ ਮਿਲ ਗਏ। ਉਹ ਯਕੀਨ ਮੰਨੋ, ਇੰਨਾ ਕੁ ਖੁਸ਼ ਹੁੰਦਾ ਨਾ ਦਿਲ,
ਹਾਂ ਬੇਟੇ, ਬਹੁਤ ਖੁਸ਼ੀ ਮਿਲਦੀ ਆ।
ਤੁਹਾਨੂੰ ਮੈਂ ਕੀ ਦੱਸਾਂ।
ਬਹੁਤ ਖੁਸ਼ੀ ਮਿਲਦੀ ਆ।
ਹਾਂਜੀ, ਬਾਕੀ ਅੱਲਾਹ ਪਾਕ।
ਦੋਸਤੋ, ਜੇਕਰ ਤੁਸੀਂ ਸਾਡੀ ਆਉਣ ਵਾਲੀ ਨਵੀਂ ਵੀਡੀਓ ਬਾਰੇ ਵੇਲੇ ਸਿਰ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਫਿਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਕਰੋ ਤੇ ਨਾਲ ਹੀ ਟੱਲੀ ਦਾ ਬਟਨ ਦਬਾਓ। ਇਸ ਤਰ੍ਹਾਂ ਅਸੀਂ ਜਦੋਂ ਵੀ ਕੋਈ ਨਵੀਂ ਵੀਡੀਓ YouTube ਉੱਤੇ ਪਾਵਾਂਗੇ ਤਾਂ ਉਸੇ ਵੇਲੇ YouTube ਵੱਲੋਂ ਤੁਹਾਨੂੰ ਸੁਨੇਹਾ ਮਿਲ ਜਾਵੇਗਾ।